ਪਿੰਡਾਂ ਦੇ ਉਦਮ ਸਿੰਘ ਨਗਰ ਦੇ ਵਿੱਚ ਇਹ ਹਾਦਸਾ ਹੋਇਆ 17 ਨੰਬਰ ਗਲੀ ਹੈ ਬੋਰਡ ਦੇਖ ਲਓ ਤੁਸੀਂ ਉਦਮ ਸਿੰਘ ਨਗਰ 17 ਨੰਬਰ ਗਲੀ ਦੇ ਵਿੱਚ ਇਹ ਪ੍ਰਸ਼ਾਸਨ ਪਹੁੰਚਿਆ ਫਾਇਰ ਬਿਗੇਟ ਦੀਆਂ ਟੀਮਾਂ ਪਹੁੰਚੀਆਂ ਨੇ ਤੇ ਫਿਲਹਾਲ ਜਿਹੜਾ ਇਹ ਗੋਦਾਮ ਹੈ ਉਸ ਗੋਦਾਮ ਦੇ ਵਿੱਚ ਜਿਹੜੀ ਅੱਗ ਹੈ ਉਹ ਲੱਗੀ ਹੈ ਲਾਈਵ ਤਸਵੀਰਾਂ ਤੁਹਾਨੂੰ ਇਸ ਵਕਤਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਲੋਕ ਨੇ ਜਿਹੜੇ ਉਹ ਦੀਵਾਲੀ ਮਨਾ ਰਹੇ ਸੀ ਤੇ ਜਿਹੜਾ ਇਹ ਅਗਨੀ ਗਾਂਡ ਹੋਇਆ

ਕਾਫੀ ਜਿਹੜਾ ਮੰਦ ਭਾਗੀ ਖਬਰ ਹੈ ਜਿਹੜੀ ਉਹ ਦੀਵਾਲੀ ਵਾਲੇ ਦਿਨ ਜਿੱਥੇ ਖੁਸ਼ੀਆਂ ਦਾ ਤਿਹਾਰ ਹੁੰਦਾ ਤੇ ਇਹਨਾਂ ਦੇ ਉੱਪਰ ਜਿਹੜਾ ਇਹ ਦੁੱਖ ਦੁੱਖਾਂ ਦੀ ਘੜੀ ਜਿਹੜਾ ਕਹਿਰ ਟੁੱਟਿਆ ਪਰਮਾਤਮਾ ਦਾ ਤੇ ਅੱਗ ਲੱਗੀ ਗੋਦਾਮ ਦੇ ਵਿੱਚ ਸੋ बस <laughs> <laughs> ਮੇਰਾ ਨਾਮ ਮਦਲਾਲ ਸ਼ਰਮਾ ਜੀ ਕਿਹੜਾ ਰਿਹਾ ਇਹ ਇਹ ਉਦਮ ਸਿੰਘ ਨਗਰ ਗਲੀ ਨੰਬਰ 17 ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਇਹ ਅੱਛਾ ਇੱਥੇ ਬੈਡਨ ਮਾਰੀਆਂ ਬਣਾਉਣੇ ਆ ਅੱਛਾ ਸੋਫੇ ਵਗੈਰਾ ਤੇ ਚਾਨਕਪੁਰ ਤਾਂ ਨਹੀਂ ਆਂ ਹਮ ਤਾਂ ਘਰੇ ਗਏ ਆ ਜੀ ਸਾਰੇ ਬੰਦੇ ਸੁੱਟੀ ਕੀਤੀ ਹੈ ਦੀਵਾਲੀ ਮਨਾਈ ਅੱਜ ਤੇ ਚਾਨਕਪੁਰ ਉੱਤਰ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ ਰੱਬ ਜਾਣੇ ਜੀ ਹੁਣ ਕੀ ਹੋਇਆ ਕੱਲ ਨੂੰ ਪਤਾ ਲੱਗੂਆ ਜੀ ਲੇਬਰ ਵੀ ਰਹਿੰਦੀ ਇੱਥੇ ਲੇਬਰ ਰਹਿੰਦੇ ਹੀ ਵਿੱਚ 6 ਬੰਦੇ ਤਾਂ ਇੱਕ ਰਹਿੰਦੇ ਆ ਜੀ ਇੱਕ ਪਰਿਵਾਰ ਰਹਿੰਦਾ ਵਿੱਚ ਨੇ ਨਾਲ ਸੀ ਸਾਰੇ ਸਾਰੇ ਲੇਬਰ ਵਾਲੇ ਸਹੀ ਸਾਹਮਣੇ ਸਹੀ ਹੈ ਕਿੰਨਾ ਕਿ ਨੁਕਸਾਨ ਮੰਨੋ ਕਿੰਨਾ ਨੁਕਸਾਨ ਨੁਕਸਾਨ ਕਾਫੀ ਹੋ ਗਿਆ ਜੀ ਨੁਕਸਾਨ ਦਾ ਨਹੀਂ ਕੋ ਹਿਸਾਬ ਲੱਗ ਸਕਦਾ ਅਸੀਂ ਦੋ ਦਿਨ ਨਹੀਂ ਹੋਏ ਗੱਡਿਆਂ ਨੇ ਮਾਲ ਮਾਲਾ ਗਿਆ ਕੇ ਰੱਖਿਆ ਨੂੰ ਦੁਆਲੀ ਕਰਕੇ ਕਿੰਨਾ ਕਿ ਮਾਲ ਮਗਾਇਆ ਸੀ ਮਾਲ ਬਹੁਤ ਮਗਾਇਆ ਸੀ 3-4 ਟਰੱਕ ਤਾਂ ਮੈਂ ਮਾਲ ਸਾਗਮਣ ਲੱਕੜ ਦੇ ਮਗਾਇਆ ਰੱਖਿਆ ਜੀ ਹੁਣ ਅੱਗੇ ਤੇ ਕੰਟਰੋਲ ਹੋ ਗਿਆ ਹਾਂਜੀ ਕੰਟਰੋਲ ਹੋ ਗਿਆ ਜੀ ਕੰਟਰੋਲ ਹੋ ਗਿਆ ਜੀ ਕਹਿੰਦਾ ਰਹਾ ਹੈ ਮੈਂ ਬੋਲੋ ਹਾਂ ਜੀ ਕਿਹਨਾ ਆਨੰਦ ਸੋਡਾ ਮੇਰਾ ਨਾਮ ਸਾਗਰ ਕਮਾਲ ਜੀ ਹਾਂ ਕਿਹੜਾ ਇਰਗਾ ਹੈ ਸ਼ਹੀਦ ਉਦਮ ਸਿੰਘ ਨਗਰ ਗਲੀ ਨੰਬਰ 17 ਕੀ ਗੱਲ ਹੋਈ ਹੈ ਸਮਾਨ ਛੋਟਾ ਬਾਹਰ ਕੱਢਿਆ ਪਿਆ ਗੱਲ ਇਹ ਨਾਲ ਫਰਨੀਚਰ ਫੈਕਟਰੀ ਹੈ ਆਪਣੇ ਰਿਆਈ ਸ਼ੇਰੇ ਦੇ ਵਿੱਚ ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ ਸਾਰਾ ਸਾਡਾ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ ਸਮਾਨ ਬਾਹਰ ਕੱਢੀ ਬੈਠੇ ਆਂ ਸੋ ਛੋਟੇ ਛੋਟੇ ਬੱਚੇ ਅ ਵੀ ਕੱਲ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ ਤਾਂ ਕਿਸ ਤਰ੍ਹਾਂ ਦਾ ਹੋਇਆ ਸਾਰਾ ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ ਛੱਤਾਂ ਪਾਟੀਆਂ ਸਾਡੀਆਂ ਅੱਗ ਦੇ ਨਾਲ ਬਹੁਤ ਸਮਾਨ ਦਾ ਨੁਕਸਾਨ ਤਾਂ ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ ਮਕਾਨ ਸਾਰਾ ਕੰਟਮ ਹੋ ਗਿਆ ਸਾਡਾ ਡਿੱਗਨ ਦੇ ਤਾਰ ਤੇ ਆ ਗਿਆ ਸਾਰਾ ਮਕਾਨ ਕੀ ਲੱਗਦਾ ਹੈ ਫੈਕਟਰੀ ਜਿਹੜੀ ਲੈ ਸ਼ੇਰਿੰਗ ਵਿੱਚ ਲੱਗੀ ਹੋਈ ਹੈ ਕਿ ਠੀਕ ਨਾ ਬਹੁਤ ਗਲਤ ਹੈ ਜੀ ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਾਇਸ਼ੀਰੀ ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ ਚੁਕਾਇਆ ਜਾਵੇ ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹ ਫੈਕਟਰੀ ਚ ਫਿਰ ਕੀ ਮੰਗ ਕਰ ਰਹੇ ਸਾਡੀ ਮੰਗ ਇਹ ਹੈ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਹੈ ਪੈਸਾ ਉਹਨਾਂ ਦਿੱਤਾ ਜਾਵੇ ਵੀ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੇ ਇੱਕ ਵਾਰੀ ਪਹਿਲਾਂ ਵੀ ਲੱਗੀ ਹਾਂਜੀ ਦੂਸਰੀ ਵਾਰੀ ਅੱਗ ਲੱਗੀ ਹੈ ਜੀ ਪਹਿਲਾਂ ਵੀ ਬਹੁਤ ਆਗਲ ਲੱਗੀ ਸੀ ਉਦੋਂ ਵੀ ਫਾਇਰ ਬ੍ਰਿਗੇਡ ਨਾਲ ਭਜਾਈਆਂ ਅੱਜ ਹੁਣ ਵੀ ਫਾਇਰ ਬ੍ਰਿਗੇਡ ਨਾਲ ਭਜਾਇਆ ਸਾਰਾ ਮਕਾਨ ਸਾਡਾ ਗਿਆ ਜੀ ਅੰਦਰ ਇਹਨਾਂ ਸਿਲੰਡਰ 'ਤੇ ਸੀ ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਨੂੰ ਨੁਕਸਾਨ ਹੋਣਾ ਸੀ ਪਬਲਿਕ ਦਾ ਨੁਕਸਾਨ ਹੋਣਾ ਸਿ ਕੌਣ ਜ਼ਿੰਮੇਵਾਰ ਐ ਇਸ ਚੀਜ਼ ਦਾ ਤੇ ਸਾਡੀ ਇਹੀ ਮੰਗ ਹੈ ਜੀ ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰੈਸੀ ਏਰੀਆ 'ਚੋਂ ਜੋ ਸਾਡਾ ਨੁਕਸਾਨ ਹੋਇਆ ਸਾਡੇ ਮੇਰੇ ਨਾਮ ਹੈ ਜੀ ਹਰਪ੍ਰੀਤ ਸਿੰਘ ਸਬ ਫਾਇਰ ਅਫਸਰ ਤੇ ਸਾਨੂੰ ਜਿਵੇਂ ਹੀ ਸੂchna ਮਿਲੀ ਕਿ ਉਦਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ 17 ਦੇ ਵਿੱਚ ਇੱਕ ਪਲਾਈ ਫੈਕਟਰੀ ਜਿੱਥੇ ਕਿ ਬੈੱਡ ਵਗੈਰਾ ਵੀ ਬੰਦੇ ਨੇ ਉੱਥੇ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ ਆਊਟ ਆਊਟ ਆਫ ਸਟੇਸ਼ਨ ਵੀ ਫਾਇਰ ਟੈਂਡਰ ਲਗਾ ਰੱਖਿਆ ਸੀ ਇੱਕ ਉਹਨਾਂ ਨੂੰ ਰਵਾਨਾ ਕੀਤਾ ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗਵਰਨਮੈਂਟ ਵੱਲੋਂ ਬਾਊਜ਼ਰ ਮਿਲਿਆ ਜਿੰਦਾ ਕਿ 14 14000 ਲੀਟਰ ਕੈਪੈਸਿਟੀ ਹੈ ਉਹ ਵੀ ਨਾਲ ਦੀ ਨਾਲ ਭੇਜਤਾ ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਦੇ ਨਾਲ ਹੀ ਮੈਂ ਕਯੂਆਰ ਵੀ ਤੇ ਵੀ ਇੱਥੇ ਮੌਜੂਦ ਆ ਜੀ ਉਹ ਇਸ ਟਾਈਮ ਸਿਚੁਏਸ਼ਨ ਅੰਡਰ ਆਫ ਕੰਟਰੋਲ ਹੈ ਜੀ ਕਿੰਨੇ ਗੱਡੀਆਂ ਹਰ ਟੈਂਡਰ ਦੇ ਅੱਗੇ ਆਪਣੇ ਕੋਲੇ ਜੀ ਇਸ ਟਾਈਮ 10 ਫਾਈਲ ਟੈਂਡਰ ਨੇ ਕਿੰਨੇ ਤੱਕ ਨੂੰ ਇਹ ਭੇਜੇ ਨੇ ਇੱਥੇ ਜੀ ਇੱਥੇ ਅਸੀਂ ਟੋਟਲ 5 ਭੇਜਿਆ ਜੀ ਪਤਾ ਲੱਗਾ ਵੀ ਇਹ ਅੱਗ ਕਾਸ ਨਾ ਲੱਗਿਆ ਜੀ ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ ਥੋੜਾ ਬੁਝਾ ਲੀਏ ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ ਹੁਣ ਅੱਗੇ ਕੰਟਰੋਲ ਚ ਆ ਜੀ ਹਾਂ ਜੀ ਕੰਟਰੋਲ ਚ ਆ ਜੀ ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ ਜੇ ਥੋੜੀ ਮੋਟੀ ਰਹਿ ਗਈ ਤਾਂ ਉਹਦੇ ਤੇ ਵੀ ਅਸੀਂ ਪਾਣੀ ਪੁਣੀ ਪਾ ਕੇ ਇਹਨਾਂ ਤੋਂ ਨੁਕਸਾਨ ਪੰਚਾਇਤ ਬਗੈਰ ਆਪ ਦਾ ਕੰਟਰੋਲ ਕਰ ਰਹੇ ਹਾਂ ਜੀ ਸਹੀ ਜੀ ਓਕੇ ਭਾਈ ਸਰ ਇਹਨਾਂ ਮਾਤੋਂ ਦਾ ਕੀ ਕਰ ਦੇ ਲੋ ਅੱਜ ਸਾਨੂੰ ਹਰਜੀਵਨ ਸਿੰਘ ਐਸਐਚਓ ਕਨਾਲ ਖਲੋਣੀ ਇਹ ਉਦੋਂ ਸਾਂਗ ਨਗਰ ਦੀ 17 ਨੰਬਰ ਗਲੀ ਹੈ ਜੀ ਸਾਨੂੰ ਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ ਉਥੇ ਅੱਗ ਲੱਗ ਗਈ ਅਸੀਂ ਫੌਰਨ ਇੱਥੇ ਪਹੁੰਚੇ ਹਾਂਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਆ ਜਿਹੜੇ ਉਹ ਬੜੀ ਹੌਸ ਨਾਲ ਮਦਦ ਕਰ ਰਹੇ ਹੈਗੇ ਤੇ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਹਾਂਜੀ ਮਤਲਬ ਹਰ ਇੱਕ ਤਰ੍ਹਾਂ ਦੀਆਂ ਸਸਤਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋ ਜਾਂਗੀਆਂ ਨੁਕਸਾਨ ਬਾਰੇ ਹਜੇ ਕੋਈ ਜਾਣਿਆ ਨਹੀਂ ਕਿ ਨੁਕਸਾਨੋਂ ਮਾਲਕ ਆਏ ਹੋਏ ਹੈ ਉਹਨਾਂ ਨਾਲ ਗੱਲਬਾਤ ਕਰਕੇ ਜੋ ਦੱਸਣਗੇ ਨੁਕਸਾਨਦਾਦਾ ਆਈਡੀਆ ਬਾਅਦ ਚ ਪਤਾ ਲੱਗੂਗਾ ਪਰ ਇੱਕ ਵਾਰੀ ਅੱਗ ਦੇ ਕਾਬੂ ਪਾ ਲਿਆ ਗਿਆ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਲੱਗੇ ਅੱਗ ਦੇਖੋ ਜੀ ਇਹ ਸਾਰਾ ਉੱਪਰ ਉਹਦਾ ਕਬਰ ਆਏਗਾ ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ ਜਿਵੇਂ ਦੀਵਾਲੀ ਦਾ ਤਿਹਾੜਾ ਹੈਗਾ ਮਤਲਬ ਕੋਈ ਆਸਤਵਾਜੀ ਬਗਾਰ ਇਸ ਤਰ੍ਹਾਂ ਦਾ ਨਹੀਂ ਲੱਗਦਾ ਕੋਈ ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੋਇਆ ਹੈਗਾ ਹਾਂਜੀ ਬੰਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂਆ ਨਿਕਲਿਆਗਾ